ਲੋਕ ਭਲਾਈ।
ਇਹੋ ਜਿਹਾ ਸ਼ਬਦ ਆ ਜਿਹੜਾ ਲਾਉਣਾ ਤਾਂ ਆਪਣੇ ਨਾਮ ਮੂਹਰੇ ਹਰ ਇੱਕ ਚਾਹੁੰਦਾ, ਪਰ ਇਸ ਤੇ ਅਮਲ ਬਹੁਤ ਘੱਟ ਕਰਦੇ ਹਾਂ ਆਪਾਂ। ਸਮਾਜ ਸੇਵਾ ਦੇ ਕੰਮ ਪਿੰਡ ਦੇ ਵਿੱਚ ਜਦੋਂ ਆਉਂਦੇ ਸੀਗੇ, ਕਰਦੇ ਸੀਗੇ, ਉਹ ਕਿਵੇਂ ਫਿਰ ਤੁਸੀਂ ਮੈਨੇਜ ਕਰਦੇ ਸੀਗੇ? ਪਹਿਲੋਂ ਕੀ ਕੰਮ ਕਰਦੇ ਸੀਗੇ ਤੇ ਫਿਰ ਫੌਜ ਦੇ ਵਿੱਚ ਕਿੱਦਾਂ ਆਏ ਚਲੇ ਗਏ?
ਮੇਰਾ ਇੱਕ ਕਲਾਸਮੇਟ ਬਲਵਿੰਦਰ ਸਿੰਘ, ਅਸੀਂ ਉਹਨੂੰ ਮੋਟੂ ਕਹਿੰਦੇ ਸੀ, ਡੇਅਰੀ ਵਾਲਾ, ਉਸ ਨੇ ਆਰਮੀ ਜੁਆਇਨ ਕੀਤੀ। ਉਹਦੇ ਕਾਰਨ ਤੇ ਕੁਛ ਕਾਰਗਿਲ ਵਾਰ ਕਾਰਨ ਮੈਂ ਮਤਲਬ ਇੰਨਾ ਜ਼ਿਆਦਾ ਅਗਰੇਸਿਤ ਹੋ ਗਿਆ ਕਿ ਮੈਂ ਆਰਮੀ ਜੁਆਇਨ ਕੀਤੀ।
ਗੁਰਪ੍ਰੀਤ ਜੀ, ਹੋਰ ਇਹੋ ਜਿਹੇ ਕਿਹੜੇ ਕੰਮ ਹੈ ਜਿਹੜੇ ਲੋਕਾਂ ਨੇ ਤੁਹਾਨੂੰ Sarpanch ਚੁਣ ਲਿਆ?
ਮੇਰੇ ਫਾਦਰ ਸਰਦਾਰ ਗੁਰਟੇਕ ਸਿੰਘ ਬਰਾੜ ਇੱਕ ਕਿਰਤੀ ਕਿਸਾਨ ਸਨ। ਉਹਨਾਂ ਨੇ ਆਪਣੀ ਉਹ ਸਮੇਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ, ਗਰੀਬ ਕੁੜੀਆਂ ਦੇ ਵਿਆਹ ਕਰਨੇ, ਜਿਨ੍ਹਾਂ ਨੂੰ ਦੁੱਖ ਤਕਲੀਫ ਹੋਣੀ ਉਹਨਾਂ ਦਾ ਸਾਥ ਦੇਣਾ, ਇਹ ਚੀਜ਼ਾਂ ਮੈਨੂੰ ਪਿਛੋਕੜ ਮੇਰੇ ਵਿਰਸੇ 'ਚੋਂ ਮਿਲੀਆਂ।
ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਏਰੀਏ ਦੇ ਵਿੱਚ ਤੁਹਾਨੂੰ ਮਾਣ ਸਨਮਾਨ ਦਿੱਤੇ ਜਾਂਦੇ ਆ, ਤੁਹਾਡਾ ਨਾਮ ਪ੍ਰਮੁੱਖਤਾ ਦੇ ਨਾਲ ਲਿਆ ਜਾਂਦਾ, ਸੁਣਨ ਨੂੰ ਮਿਲਦਾ। ਇਹ ਸਾਰਾ ਸਮਾਜ ਸੇਵੀ ਕਰਕੇ ਆ ਜਾਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਜਿਹੜਾ ਤੁਹਾਨੂੰ ਪਿੰਡ ਦਾ Sarpanch ਤੁਹਾਨੂੰ ਚੁਣਿਆ ਲੋਕਾਂ ਨੇ? Punjabi lok channel ਦੇਖ ਰਹੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ Karam Sandhu ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜ਼ਿਲ੍ਹਾ Sri Mukatsar Sahib ਦੇ ਪਿੰਡ Khokhar ਵਿੱਚ ਸਾਡੀ ਟੀਮ ਪਹੁੰਚੀ ਹੈ, ਜਿੱਥੋਂ ਦੇ ਉੱਘੇ ਸਮਾਜ ਸੇਵੀ, ਜਿਨ੍ਹਾਂ ਨੂੰ ਇੱਕ ਸਮਾਜ ਸੇਵਾ ਕਰਕੇ ਦਿਲ ਨੂੰ ਸਕੂਨ ਮਿਲਦਾ, ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਫੌਜ ਦੀ ਸੇਵਾ ਕੀਤੀ ਆ, ਉਸ ਤੋਂ ਬਾਅਦ ਆਪਦੇ ਪਿੰਡ ਦੀ ਨੁਹਾਰ ਬਦਲੀ ਆ ਤੇ ਆਪਦੇ ਇਲਾਕੇ ਦੀ ਵੀ ਸੇਵਾ ਕਰ ਰਹੇ ਨੇ। ਆਓ ਤੁਹਾਨੂੰ ਅੱਜ Gurpreet Singh Fauji, ਜਿਨ੍ਹਾਂ ਨੂੰ ਤੁਹਾਨੂੰ ਅਸੀਂ ਅੱਜ ਮਿਲਾਉਣ ਜਾ ਰਹੇ ਹਾਂ। ਬਾਈ ਜੀ, ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ। ਸਭ ਤੋਂ ਪਹਿਲਾਂ Punjabi lok channel ਦੀ ਟੀਮ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੇਰੇ ਘਰ ਆ ਕੇ ਤੁਸੀਂ ਮੇਰੇ ਪਰਿਵਾਰ ਬਾਰੇ, ਮੇਰੇ ਕੰਮ ਬਾਰੇ ਮੈਨੂੰ ਜਾਣਨਾ ਚਾਹਿਆ।
ਬਾਈ ਜੀ, ਸਮਾਜ ਸੇਵਾ
ਲੋਕ ਭਲਾਈ।
ਦਾ ਸ਼ਬਦ ਇੱਕ ਇਹੋ ਜਿਹਾ ਸ਼ਬਦ ਆ ਜਿਹੜਾ ਲਾਉਣਾ ਤਾਂ ਆਪਣੇ ਨਾਮ ਮੂਹਰੇ ਹਰ ਇੱਕ ਚਾਹੁੰਦਾ, ਪਰ ਇਸ ਤੇ ਅਮਲ ਬਹੁਤ ਘੱਟ ਕਰਦੇ ਹਾਂ ਆਪਾਂ।
ਜਿਹੜਾ ਤੁਹਾਨੂੰ ਇਹ ਸਮਾਜ ਸੇਵਾ ਕਰਨ ਦੀ ਚੇਟਕ, ਜਿਹੜੇ ਤੁਸੀਂ ਬਹੁਤ ਵੱਡੇ ਵੱਡੇ ਕੰਮ ਕਰਦੇ ਪਏ ਹੋ ਜਾਂ ਹੋਰ ਵੀ ਤੁਸੀਂ ਆਪਣੇ ਇਲਾਕੇ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੋ, ਉਹ ਕਿਸੇ ਵੀ ਖੇਤਰ ਦੇ ਵਿੱਚ ਕੋਈ ਹੋਵੇ ਭਲਾ, ਇਹਦੇ ਬਾਰੇ ਸਾਨੂੰ ਚਾਨਣਾ ਜ਼ਰੂਰ ਪਾਓ। ਤੁਹਾਨੂੰ ਇਹ ਜਿਹੜੀ ਚੇਟਕ ਕਿੱਥੋਂ ਲੱਗੀ?
ਸਭ ਤੋਂ ਪਹਿਲਾਂ ਤਾਂ ਇਹ ਚੇਤਨਾ ਮੈਨੂੰ ਮੇਰੇ ਬਲੱਡ 'ਚੋਂ ਮਿਲੀ। ਮੇਰੇ ਦਾਦਾ ਜੀ ਦੇ ਦਾਦਾ ਜੀ ਸਰਦਾਰ ਥੰਮਣ ਸਿੰਘ, ਜੋ ਕਿ ਅੰਗਰੇਜ਼ਾਂ ਦੇ ਟਾਈਮ 'ਤੇ ਅਸੈਸਰ ਹੋਣ ਦਾ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ, ਕਿਉਂਕਿ ਉਹਨਾਂ ਸਮੇਂ 'ਚ ਡਾਕੂਆਂ ਦਾ ਬੋਲਬਾਲਾ ਸੀ। ਉਹ ਕਈ ਪਿੰਡਾਂ ਦੇ ਹਿਫਾਜ਼ਤੀ ਕੰਮ ਕਰਦੇ ਸਨ ਅਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲਈ ਹਮੇਸ਼ਾ ਖੜ੍ਹਦੇ ਸਨ। ਉਹਨਾਂ ਦੇ ਬੇਟੇ ਸਰਦਾਰ ਅਰਜਨ ਸਿੰਘ, ਜਿਨ੍ਹਾਂ ਨੂੰ ਅਸੀਂ ਅਰਜਨ ਸਿੰਘ ਭਗਤ ਦੇ ਨਾਂ ਨਾਲ ਜਾਣਦੇ ਹਾਂ, ਉਹਨਾਂ ਦੇ ਵੀ ਅਨੇਕਾਂ ਸਮਾਜ ਸੇਵੀ ਕੰਮ ਸਨ। ਉਹਨਾਂ ਦਾ ਬੇਟਾ ਸਰਦਾਰ ਕੌਰ ਸਿੰਘ ਬਰਾੜ, ਜੋ ਮੇਰੇ ਦਾਦਾ ਜੀ ਹਨ, ਲਗਭਗ ਅੱਜ 95 ਸਾਲ ਦੇ ਹਨ, ਪਰ ਵਾਹਿਗੁਰੂ ਦੀ ਕਿਰਪਾ ਸਦਕਾ ਦੇਹ ਤੋਂ ਤੰਦਰੁਸਤ ਤੇ ਬਿਲਕੁਲ ਨਿਰੋਗੇ ਹਨ, ਕਿਉਂਕਿ ਉਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਬੇਦਾਗ ਤੇ ਬਹੁਤ ਹੀ ਤਨਦੇਹੀ ਨਾਲ ਕੀਤੀ ਹੈ।
ਬਾਈ ਜੀ, ਤੁਸੀਂ ਤਕਰੀਬਨ 17-18 ਸਾਲ ਫੌਜ ਦੇ ਵਿੱਚ ਵੀ ਤੁਸੀਂ ਕੰਮ ਕੀਤਾ, ਜੋਬ ਆਪਣੀ ਜਿਹੜੀ ਉੱਥੇ ਕਰਕੇ ਆਏ ਹੋ। ਉੱਥੇ ਜੋਬ ਦੇ ਵਿੱਚ ਰਹਿੰਦੇ ਸਮੇਂ ਤੁਸੀਂ ਆਪਣੇ ਪਤਾ ਲੱਗਾ ਵੀ ਸਮਾਜ ਸੇਵਾ ਦੇ ਕੰਮ ਪਿੰਡ ਦੇ ਵਿੱਚ ਜਦੋਂ ਆਉਂਦੇ ਸੀਗੇ, ਕਰਦੇ ਸੀਗੇ, ਉਹ ਕਿਵੇਂ ਫਿਰ ਤੁਸੀਂ ਮੈਨੇਜ ਕਰਦੇ ਸੀਗੇ?
2001 ਦੇ ਵਿੱਚ ਮੈਂ ਫੌਜ ਜੁਆਇਨ ਕੀਤੀ। ਫੌਜ ਜੁਆਇਨ ਕਰਨ ਤੋਂ ਬਾਅਦ ਮੇਰੀ ਉੱਥੇ ਜਿਹੜੀ ਭਾਵਨਾ ਸੀ, ਹਮੇਸ਼ਾ ਖੇਲ ਕੁੱਦ ਵਾਲੀ ਰਹੀ, ਕਿਉਂਕਿ ਮੇਰੇ ਲਈ ਸਪੋਰਟਸ ਲਾਈਫ ਕਿੰਗ ਲਾਈਫ ਸੀ। ਉਹਦੇ ਵਿੱਚ ਜਦੋਂ ਵੀ ਮੈਂ ਛੁੱਟੀ ਆਉਣਾ, ਮੇਰਾ ਹਾਣ ਪ੍ਰਵਾਨ ਜਾਂ ਕੁਛ ਛੋਟੇ ਉਸ ਟਾਈਮ ਜੋ ਬੱਚੇ ਸੀ, ਉਹ ਕਾਫੀ ਏਜਡ ਹੋ ਚੁੱਕੇ ਸੀ। ਜਿਸ ਵੀ ਸਟੇਟ ਦੇ ਵਿੱਚ ਜਿਹੜੀ ਵੀ ਚੀਜ਼ ਪ੍ਰਚਲਿਤ ਹੋਣੀ, ਉੱਥੋਂ ਦਾ ਚਾਹੇ ਕੋਈ ਗਿਫਟ ਮੈਂ ਲੈ ਕੇ ਉਹਨਾਂ ਲਈ ਆਉਣਾ, ਜੰਮੂ ਕਸ਼ਮੀਰ ਦੇ ਵਿੱਚ ਜਾਣਾ ਤਾਂ ਉਹਨਾਂ ਲਈ ਮੈਂ ਬਦਾਮ, ਕਾਜੂ, ਅਖਰੋਟ ਲੈ ਕੇ ਆਉਣੇ, ਤਾਂ ਮੈਨੂੰ ਬੜਾ ਨਿੱਘ ਜਿਹਾ ਮਹਿਸੂਸ ਹੁੰਦਾ ਉਹਨਾਂ ਨਾਲ, ਮਤਲਬ ਉਹ ਹਾਣ ਪ੍ਰਵਾਨ ਨਾਲ ਗੱਲਾਂ ਬਾਤਾਂ ਕਰਕੇ। ਉਹ ਚੀਜ਼ਾਂ ਮੇਰੇ ਅੱਜ ਸਾਹਮਣੇ ਆਈਆਂ। ਅੱਜ ਤੱਕ ਵੀ ਉਹ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਅੱਜ ਵੀ ਮੇਰੇ ਨਾਲ ਖੜ੍ਹੇ ਨੇ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰਾ ਉਹ ਦਿੱਤਾ ਹੋਇਆ ਟਾਈਮ ਨਵਾਜ਼ਦੇ ਹੈ ਅਤੇ ਅੱਜ ਮੈਨੂੰ ਮਤਲਬ ਹਰ ਥਾਂ 'ਤੇ ਮੇਰੇ ਲਈ ਸਹਾਈ ਹੋਇਆ।
ਬਾਈ ਜੀ, ਜਿਹੜਾ ਫੌਜ ਦੇ ਵਿੱਚ ਤੁਹਾਡਾ ਜਾਣ ਦਾ ਸਬੱਬ ਬਣਿਆ, ਤੁਸੀਂ ਸਿਲੈਕਟ ਹੋ ਗਏ, ਇਹ ਤੁਹਾਨੂੰ ਪ੍ਰੇਰਿਤ ਫਿਰ ਕਿਵੇਂ ਕੀਤਾ? ਫੌਜ 'ਚ ਜਾਣਾ ਤੁਹਾਡਾ ਕਿੱਦਾਂ ਦਾ ਬਣਿਆ? ਤੁਸੀਂ ਪਹਿਲੋਂ ਕੀ ਕੰਮ ਕਰਦੇ ਸੀਗੇ ਤੇ ਫਿਰ ਫੌਜ ਦੇ ਵਿੱਚ ਕਿੱਦਾਂ ਆਏ ਚਲੇ ਗਏ?
ਮੈਂ ਜਦੋਂ ਪਲੱਸ 2 ਕੀਤੀ ਤਾਂ ਉਸ ਤੋਂ ਬਾਅਦ ਮੈਂ ਗੌਰਮੈਂਟ ਕਾਲਜ Sri Mukatsar Sahib ਜੁਆਇਨ ਕੀਤਾ। 99 ਦੇ ਵਿੱਚ ਕਾਰਗਿਲ ਵਾਰ ਹੋਈ, ਜਿਸ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਜਿਸ ਦੇ ਵਿੱਚ ਮੇਰਾ ਇੱਕ ਕਲਾਸਮੇਟ ਬਲਵਿੰਦਰ ਸਿੰਘ, ਅਸੀਂ ਉਹਨੂੰ ਮੋਟੂ ਕਹਿੰਦੇ ਸੀ, ਡੇਅਰੀ ਵਾਲਾ, ਉਸ ਨੇ ਆਰਮੀ ਜੁਆਇਨ ਕੀਤੀ। ਉਹਦੇ ਕਾਰਨ ਅਤੇ ਕੁਛ ਕਾਰਗਿਲ ਵਾਰ ਕਾਰਨ ਮੈਂ ਮਤਲਬ ਇੰਨਾ ਜ਼ਿਆਦਾ ਅਗਰੇਸਿਤ ਹੋ ਗਿਆ ਕਿ ਮੈਂ ਆਰਮੀ ਜੁਆਇਨ ਕੀਤੀ।
ਬਾਈ ਜੀ, ਇੱਕ ਤੁਹਾਡੇ 'ਚੋਂ ਚੀਜ਼ ਝਲਕਦੀ ਹੈ ਵੀ ਜਿਹੜਾ ਤੁਸੀਂ ਫਿਟਨੈਸ ਦਾ ਬਹੁਤ ਖਿਆਲ ਰੱਖਦੇ ਹੋ, ਇਹਦੇ ਪਿੱਛੇ ਸਾਨੂੰ ਕੀ ਰਾਜ ਆ, ਜ਼ਰੂਰ ਦੱਸੋ।
ਸਟਾਰਟਿੰਗ ਤੋਂ ਹੀ ਮੈਨੂੰ ਖੇਲ ਕੁੱਦ ਦਾ ਬਹੁਤ ਸ਼ੌਂਕ ਸੀ, ਪਰ ਜਦੋਂ 2001 ਦੇ ਵਿੱਚ ਮੈਂ ਫੌਜ ਜੁਆਇਨ ਕੀਤੀ, ਲਗਭਗ ਇੱਕ ਸਾਲ ਟ੍ਰੇਨਿੰਗ ਤੋਂ ਬਾਅਦ 2002 ਦੇ ਵਿੱਚ ਮੈਂ ਜੰਮੂ ਕਸ਼ਮੀਰ ਬਾਰਾਮੂਲਾ ਦੇ ਵਿੱਚ ਯੂਨਿਟ ਦੇ ਵਿੱਚ ਗਿਆ।
ਉਸ ਟਾਈਮ ਮੇਰੇ ਕਰਨਲ ਅਨੁਜ ਮਾਤਰ ਸਾਹਿਬ ਸਨ ਤੇ ਮੇਰੀ 10 ਜੈਕ ਰਾਈਫਲ ਨੂੰ ਸ਼ਿਕਾਰੀ ਪਲਟਨ ਨਾਲ ਬੁਲਾਇਆ ਜਾਂਦਾ ਸੀ, ਕਿਉਂਕਿ ਮੇਰੀ ਪਲਟਨ ਦੇ ਸਾਰੇ ਜਵਾਨ ਫਿੱਟ ਫਾਰ ਤੇ ਬਹੁਤ ਹੀ ਮਿਹਨਤੀ ਸਨ। ਇਸ ਕਰਕੇ ਇੱਕ ਹਾਰਡ ਜਗ੍ਹਾ ਦੇ ਵਿੱਚ, ਬਹੁਤ ਹੀ ਸਟਰਗਲਮਈ ਜਗ੍ਹਾ ਦੇ ਵਿੱਚ ਸਾਨੂੰ ਬਾਰਾਮੂਲਾ ਵਿੱਚ ਲਗਾਇਆ ਗਿਆ ਤੇ ਉੱਥੇ ਮੈਨੂੰ ਸਟਾਰਟਿੰਗ ਤੋਂ ਹੀ SOG ਦੇ ਵਿੱਚ ਸ਼ਾਮਲ ਕੀਤਾ ਗਿਆ। SOG means ਮਤਲਬ ਸਪੈਸ਼ਲ ਰਿਜ਼ਰਵ ਟੀਮ, ਜੋ ਬਹੁਤ ਹੀ ਹਾਰਡ ਵਰਕਰ ਟੀਮ ਵਜੋਂ ਮਤਲਬ ਜਾਣੀ ਜਾਂਦੀ ਸੀ, ਜਿਹਦੇ ਵਿੱਚ ਟੋਟਲ ਪੰਜ ਬੰਦਿਆਂ ਦੀ ਟੀਮ ਹੁੰਦੀ ਸੀ। ਉਹਨੂੰ ਸਮਾਲ ਟੀਮ ਅਸੀਂ ਕਨਸੈਪਟ ਕਹਿੰਦੇ ਹਾਂ, ਜਿਹਦੇ ਵਿੱਚ ਇੱਕ ਅਫਸਰ, ਇੱਕ ਸੋਰਸ, ਇੱਕ ਸਿਲੰਡਰ ਮਿਲੀਟੈਂਟ ਤੇ ਦੋ ਫਿੱਟ ਫਾਟ ਜਵਾਨ। ਫਸਟ ਟਾਈਮ ਹੀ ਮੈਨੂੰ ਉਹਦੇ ਵਿੱਚ ਆਉਣ ਦਾ ਮੌਕਾ ਮਿਲਿਆ ਤਾਂ ਮੈਂ ਆਪਣੀ ਪਲਟਨ ਦੇ ਵਿੱਚ ਹਾਈਲਾਈਟ ਹੋ ਗਿਆ, ਅਫਸਰਾਂ ਦੇ ਖਿੱਚ ਦਾ ਕਾਰਨ ਹੋ ਗਿਆ ਤੇ ਅਲੱਗ ਥਲੱਗ ਜਾਣਿਆ ਜਾਣ ਲੱਗਾ।
ਯਾਨੀ ਹੁਣ ਤੁਹਾਡੀ ਜਿਹੜੀ ਫਿਟਨੈਸ ਦਾ ਰਾਜ ਆ, ਉਹ ਤੁਸੀਂ ਫੌਜ ਦੇ ਵਿੱਚ ਹੀ ਤੁਹਾਨੂੰ ਇਸ ਤਰੀਕੇ ਨਾਲ ਪ੍ਰੇਰਿਤ ਕੀਤਾ ਗਿਆ, ਸਿਖਾਇਆ ਗਿਆ ਵੀ ਤੁਸੀਂ ਫਿੱਟ ਰਹਿਣਾ, ਕਿਉਂਕਿ ਫੌਜ ਦੇ ਜਿਹੜੇ ਅਸੂਲ ਆ ਬਹੁਤ ਸਖਤ ਹੁੰਦੇ ਆ।
ਬਿਲਕੁਲ, ਅਸੂਲਾਂ ਦੇ ਨਾਲ ਇੱਕ ਸ਼ੌਂਕ ਹੁੰਦਾ ਹੈ। ਮੈਨੂੰ ਸਰੀਰ ਨੂੰ ਬਹੁਤ ਜ਼ਿਆਦਾ ਕਸ਼ਟ ਦੇ ਕੇ ਉਸ ਨੂੰ, ਜਿਵੇਂ ਕਹਿ ਲਓ ਕਿ ਇੱਕ ਭੱਠੀ ਦੇ ਵਿੱਚ ਅਸੀਂ ਕੋਲਾ ਗਾਲ ਕੇ ਤੇ ਉਹਦਾ ਕੋਈ ਨਿਖਾਰ ਆਉਂਦਾ ਜਾਂ ਲੱਕੜ ਤੇ ਆਰਾ ਚਲਾ ਕੇ ਉਹਨੂੰ ਕੋਈ ਉਲੀਕਿਆ ਜਾ ਸਕਦਾ, ਇਸ ਤਰ੍ਹਾਂ ਦਾ ਮੈਂ ਆਪਣੇ ਆਪ ਸਰੀਰ ਨੂੰ ਘਾਲਣਾ ਘਾਲ ਕੇ ਹਮੇਸ਼ਾ ਹਾਰਡ ਵਰਕ ਨੂੰ ਮਤਲਬ ਪ੍ਰਵਾਨ ਕਰਦਾ ਸੀ। ਸਾਡੇ ਫੌਜ ਦੇ ਵਿੱਚ ਇੱਕ ਕਹਾਵਤ ਹੈ ਕਿ ਮੁਸ਼ਕਲ ਵਕਤ ਕਮਾਂਡੋ ਹੋਰ ਸਖਤ, ਤਾਂ ਮੈਂ ਉਹਨੂੰ ਬੜਾ ਮਤਲਬ ਨਿੱਜੀ ਆਪਣੇ ਕੋਲ ਰੱਖਦਾ ਸੀ ਤੇ ਜਿੰਨਾ ਵੀ ਔਖਾ ਵਕਤ ਹੁੰਦਾ ਸੀ, ਮੈਂ ਉਸ ਨੂੰ ਹੱਸ ਕੇ ਪ੍ਰਵਾਨ ਕਰਦਾ ਸੀ ਔਰ ਕਾਬਲੀਅਤ ਮੈਨੂੰ ਮਿਲਦੀ ਸੀ।
ਬਾਈ ਜੀ, ਇੱਕ ਜਿਹੜਾ ਸਾਈਕਲਿੰਗ ਦਾ ਵੀ ਸਾਨੂੰ ਪਤਾ ਲੱਗਾ ਵੀ ਤੁਸੀਂ ਸਾਈਕਲਿੰਗ ਦੇ ਬੜੇ ਸ਼ੌਕੀਨ ਆ, ਇਹਦੇ ਵਿੱਚ ਕੀ ਰਾਜ ਆ? ਸਾਈਕਲਿੰਗ ਦਾ ਕੀ ਤੁਹਾਡੀ ਜਿਹੜੀ ਹੈਗੀ ਗੱਲਬਾਤ ਆ?
ਆਰਮੀ ਦੇ ਵਿੱਚ ਜਦੋਂ ਅਸੀਂ ਫੀਲਡ ਏਰੀਏ 'ਚ, ਪੀਸ ਏਰੀਏ 'ਚ ਆਉਂਦੇ ਹਾਂ, ਫੀਲਡ ਦੇ ਵਿੱਚ ਸਾਡੀ ਲੜਾਈ ਹੁੰਦੀ ਹੈ ਵਾਰ ਬਾਰਡਰ ਦੇ ਨਾਲ, ਤੇ ਪੀਸ ਏਰੀਏ ਦੇ ਵਿੱਚ ਅਸੀਂ ਆਪਣੇ ਬਾਡੀ ਨੂੰ ਫਿੱਟ ਕਰਨ ਲਈ ਲਗਾਤਾਰ ਗੇਮਾਂ 'ਚ ਰਹਿੰਦੇ ਹਾਂ, ਜਿਨ੍ਹਾਂ ਵਿੱਚ ਮੈਨੂੰ ਅਨੇਕਾਂ ਗੇਮਾਂ ਕਰਨ ਦਾ ਮੌਕਾ ਮਿਲਿਆ ਔਰ ਮੈਂ ਅੱਵਲ ਵੀ ਰਿਹਾ, ਜਿਸ ਤਰ੍ਹਾਂ ਸਾਈਕਲ ਰੇਸ, ਗੱਤਕਾ competition, adventure, BOC, rafting, boating, ਇਸ ਤਰ੍ਹਾਂ ਰਨਿੰਗ ਦੇ ਆਲ ਇਵੈਂਟ ਮੈਂ 42 ਕਿਲੋਮੀਟਰ ਤੱਕ ਵੀ ਬਹੁਤ ਜ਼ਿਆਦਾ ਨਾਵਾਂ ਖੱਟਿਆ।
ਹੁਣ ਵੀ ਬਾਈ ਜੀ ਜਿਹੜਾ ਤੁਸੀਂ ਸਾਈਕਲਿੰਗ ਜਾਂ ਕੋਈ ਹਰ ਰੋਜ਼ ਇਦਾਂ ਦਾ ਕੁਝ ਕਰਦੇ ਰਹਿੰਦੇ ਐਕਟੀਵਿਟੀ?
ਬਿਲਕੁਲ, ਮੈਨੂੰ ਸਾਈਕਲਿੰਗ ਕਰਨ ਦਾ ਸਟਾਰਟਿੰਗ ਤੋਂ ਹੀ ਸ਼ੌਂਕ ਸੀ। ਫੌਜ ਦੇ ਦੌਰਾਨ ਮੈਂ ਜਿੱਤੇ ਹੋਏ ਸਾਈਕਲ, ਕਰੀਬ 18 ਸਾਈਕਲ ਮੈਂ ਆਪਣੇ ਪਿੰਡ ਦੇ ਉਹਨਾਂ ਨੌਜਵਾਨਾਂ ਨੂੰ ਦਿੱਤੇ ਜਿਹੜੇ ਹਰ ਰੋਜ਼ ਜਿੰਮ ਕਰਨ ਲਈ ਜਾਂਦੇ ਹਨ, ਕਿਉਂਕਿ ਮੈਨੂੰ ਪਤਾ ਚੱਲਿਆ ਸੀ ਕਿ ਉਹ ਮੋਟਰਸਾਈਕਲ 'ਤੇ ਜਾਂਦੇ ਹਨ, ਜਿਸ ਕਰਕੇ ਉਹਨਾਂ ਦਾ ਬਾਡੀ ਵਾਰਮ ਅਪ ਨਹੀਂ ਹੁੰਦਾ ਸੀ। ਅੱਜ ਕੱਲ੍ਹ ਉਹ ਸਾਈਕਲ 'ਤੇ ਜਾਂਦੇ ਹਨ ਤਾਂ ਮੈਨੂੰ ਵੀ ਬੜਾ ਵਧੀਆ ਲੱਗਦਾ ਹੈ। ਉੱਥੋਂ ਜਾਣ ਤੱਕ ਉਹਨਾਂ ਦੇ ਬਾਡੀ ਵਾਰਮ ਅਪ ਹੋ ਜਾਂਦੀ ਹੈ, ਉਹ ਵਧੀਆ ਜਿੰਮ ਕਰਕੇ ਆਪਣੇ ਘਰ ਆਉਂਦੇ ਆ। ਅੱਜ ਉਹਨਾਂ ਦੀ ਸੋਹਣੀ ਸਿਹਤ ਹੈ ਤੇ ਨਸ਼ਿਆਂ ਤੋਂ ਦੂਰ ਹੈ। ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਜਿੱਤੇ ਹੋਏ ਸਾਈਕਲ ਬਹੁਤ ਵਧੀਆ ਜਗ੍ਹਾ ਦਿੱਤੇ ਹਨ।
ਜੀ, ਨੌਕਰੀ ਦੌਰਾਨ ਤੁਸੀਂ ਕਿਸ ਤੋਂ ਪ੍ਰਭਾਵਿਤ ਸੀ ਜਿਹੜਾ ਤੁਸੀਂ ਐਡੇ ਵਧੀਆ ਕੰਮ ਕੀਤੇ ਤੇ ਪਿੰਡ ਵਾਲੇ, ਪਿੰਡ Khokhar ਦੇ ਲੋਕਾਂ ਨੇ ਤੁਹਾਨੂੰ ਛੋਟੀ ਉਮਰ ਦੇ ਵਿੱਚ ਇੱਕ Sarpanch ਬਣਾਇਆ, ਤੁਹਾਨੂੰ ਉਹਨਾਂ ਨੇ ਕਬੂਲਿਆ, ਇੱਕ ਆਪਣਾ ਨੁਮਾਇੰਦਾ ਚੁਣਿਆ?
ਨੌਕਰੀ ਦੌਰਾਨ ਇੱਕ ਸਿਪਾਹੀ ਰੈਂਕ ਤੋਂ ਲੈ ਕੇ ਮੇਰੇ ਕਰਨਲ ਤੱਕ ਮੈਂ ਹਰ ਰੈਂਕ ਦਾ ਖਿੱਚ ਦਾ ਕਾਰਨ ਬਣਿਆ। ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਨੂੰ ਮੇਰੇ ਕਰਨਲ ਅਬਾਸ ਅਵਸਤੀ ਨੇ ਬਿਲਕੁਲ ਦਿਲ ਦੀ ਗਹਿਰਾਈਆਂ ਤੋਂ ਸਮਝਿਆ ਅਤੇ ਮੇਰੀ ਮਿਹਨਤ ਨੂੰ ਨਵਾਜਿਆ। ਮੈਨੂੰ ਉਹਨਾਂ ਨੇ ਜਿਹੜਾ ਵੀ ਕੰਮ ਦਿੱਤਾ, ਮੈਂ ਉਹਨੂੰ ਬਾਖੂਬੀ ਪੂਰਾ ਕੀਤਾ। ਤਾਂ ਹਮੇਸ਼ਾ ਹੀ ਮੈਨੂੰ ਉਹ ਥਾਪੜਾ ਦਿੰਦੇ ਅਤੇ ਇੱਕ ਸਨਮਾਨ ਚਿੰਨ੍ਹ ਅਤੇ ਮੇਰੇ ਦਰਬਾਰ ਦੇ ਵਿੱਚ ਮੈਨੂੰ ਉਹ ਹਮੇਸ਼ਾ ਹਾਈਲਾਈਟ ਕਰਦੇ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਉਸ ਚੀਜ਼ ਦੀ।
ਤੁਸੀਂ ਜਿਹੜਾ ਤੁਹਾਡੀ ਮਿਹਨਤ ਸਾਰੀ ਸਾਨੂੰ ਦਿਸ ਰਹੀ ਆ, ਜਿਹੜਾ ਇਹਦੇ ਪਿੱਛੇ ਜਿਹੜਾ ਰਾਜ ਆ ਜਾਂ ਤੁਹਾਨੂੰ ਗਾਈਡ ਕੌਣ ਕਰਦਾ, ਸਿਹਰਾ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਹੋ ਇਸ?
ਨੌਕਰੀ ਦੌਰਾਨ ਤੁਹਾਨੂੰ ਹਰ ਰੈਂਕ ਨਾਲ ਵਿਚਰਨ ਦਾ ਮੌਕਾ ਮਿਲਦਾ, ਇੱਕ ਸਿਪਾਹੀ ਰੈਂਕ ਤੋਂ ਲੈ ਕੇ ਕਰਨਲ ਰੈਂਕ ਤੱਕ। ਵੈਸੇ ਤਾਂ ਮੇਰਾ ਹਰ ਰੈਂਕ ਨਾਲ ਬਹੁਤ ਦਿਲ ਦੀ ਸਾਂਝ ਵਾਲਾ ਰਿਸ਼ਤਾ ਰਿਹਾ, ਪਰ ਮੈਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਹੀ ਜ਼ਿਆਦਾ ਮੇਰੇ ਕਰਨਲ ਆਵਾਸ ਅਵਸਤੀ ਨੇ ਰੱਖਿਆ, ਕਿਉਂਕਿ ਉਹ ਬਹੁਤ ਹੀ ਮਿਹਨਤੀ ਇਨਸਾਨ ਸਨ। ਉਹਨਾਂ ਦੇ ਸਾਰੇ ਹੀ ਕੋਰਸ AXI ਅਵੱਲ ਕੋਰਸ ਸਨ, ਆਲਾ ਦਰਜੇ ਦੇ।
ਗੁਰਪ੍ਰੀਤ ਜੀ, ਇਹ ਤਾਂ ਹੋ ਗਿਆ ਤੁਹਾਡਾ ਫੌਜ ਦਾ ਸਫ਼ਰ। ਉਸ ਤੋਂ ਬਾਅਦ ਰਿਟਾਇਰ ਹੋ ਕੇ ਤੁਸੀਂ ਆਪਣੇ ਪਿੰਡ ਆ ਜਾਂਦੇ ਹੋ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਦੇ ਵਿੱਚ, ਸਮਾਜ ਦੇ ਵਿੱਚ ਆਮ ਨਾਗਰਿਕ ਦੀ ਤਰ੍ਹਾਂ ਵਿਚਰਦੇ ਹੋ, ਪਰ ਲੋਕਾਂ ਦਾ ਜਿਹੜਾ ਇੰਨਾ ਤੁਹਾਨੂੰ ਪਿਆਰ ਮਿਲਿਆ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਫੌਜ ਦੀ ਨੌਕਰੀ ਦੇ ਦੌਰਾਨ ਮੇਰੇ ਵਾਈਫ ਕੁਲਦੀਪ ਕੌਰ ਅਤੇ ਮੇਰੀ ਬੇਟੀ ਅਤੇ ਮੇਰਾ ਬੇਟਾ ਅਤੇ ਮੇਰੇ ਦਾਦਾ ਜੀ ਅਕਸਰ ਹੀ ਘਰ ਹੁੰਦੇ ਸਨ ਅਤੇ ਮੇਰੀ ਮੰਮਾ ਅਕਸਰ ਲੁਧਿਆਣਾ ਚਲੇ ਜਾਂਦੇ ਸਨ, ਕਿਉਂਕਿ ਉੱਥੇ ਮੇਰੀ ਭਾਬੀ ਜੀ ਔਰ ਬ੍ਰਦਰ ਰਹਿੰਦੇ ਹਨ। ਪਰ ਘਰ ਨੂੰ ਮੇਰੀ ਵਾਈਫ ਨੇ ਇਸ ਤਰ੍ਹਾਂ ਸਮਝਿਆ, ਇੰਨਾ ਆਪਣਾ ਬਣਾ ਕੇ ਰੱਖਿਆ, ਮੇਰੇ ਪਰਿਵਾਰ ਨੂੰ ਨਵਾਜਿਆ, ਉਹਨਾਂ ਨੇ ਮੈਨੂੰ ਕਦੇ ਵੀ ਨੌਕਰੀ ਦੇ ਦੌਰਾਨ ਕਦੇ ਪ੍ਰੋਬਲਮ ਆਉਣ ਨਹੀਂ ਦਿੱਤੀ। ਪਰ ਜਦੋਂ ਮੈਂ ਪਿੰਡ ਆਇਆ ਤਾਂ ਪਿੰਡ ਦੇ ਵਿੱਚ ਜਿਸ ਤੋਂ ਵੀ ਮੈਂ ਲੋਕਾਂ ਦੇ ਦੁੱਖ ਦੇ ਸੁੱਖ ਦੇ ਜਾਣਾ, ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਮੈਂ ਖੜ੍ਹੇ ਹੋ ਜਾਣਾ ਅਤੇ ਉਹਨਾਂ ਦੇ ਹਰ ਕੰਮ ਨੂੰ ਮੈਂ ਤਨਦੇਹੀ ਨਾਲ ਨਿਭਾਉਣਾ। ਇਸ ਦੇ ਦੌਰਾਨ ਹੀ ਫੌਜ 'ਚ ਆਉਂਦਿਆਂ ਹੀ ਮੈਂ ਆਪਣੀ ਮਾਸੀ ਜੀ ਨੂੰ ਲੈ ਕੇ ਅਤੇ ਆਪਣੀ ਮੰਮਾ ਨੂੰ ਲੈ ਕੇ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਗਿਆ। ਉਸ ਤੋਂ ਬਾਅਦ ਪਿੰਡ ਉਪਰੰਤ ਵਾਪਸ ਪੁੱਜਿਆ। ਇਸ ਦੌਰਾਨ ਮੈਂ ਦੁੱਖ ਦੇ ਸੁੱਖ ਦੇ ਲੋਕਾਂ ਨਾਲ ਖੜ੍ਹਾ ਅਤੇ ਜਿੰਨੇ ਵੀ ਕੰਮ ਸਨ, ਜਿਸ ਮੰਨ ਕੇ ਚੱਲੋ ਵੀ ਕੋਈ ਮਤਲਬ ਪੇਸ਼ੈਂਟ ਹੈ, ਉਹਨੂੰ ਟਰੀਟਮੈਂਟ ਕਰਨਾ, ਉਹਨੂੰ ਲੈ ਕੇ ਜਾਣਾ ਜਾਂ ਕੋਈ ਹੋਰ ਕੰਮ ਹੈ, ਮੈਂ ਬਖੂਬੀ ਨਿਭਾਉਣ ਲੱਗ ਪਿਆ। ਜਿਸ ਤਰ੍ਹਾਂ ਮੈਂ ਪਿੰਡ Khokhar ਤੋਂ ਲੈ ਕੇ ਸਰਾਏ ਨਾਗਾ ਦੇ ਸੜਕ ਦੇ ਵਿੱਚ ਕਾਫੀ ਖੱਡੇ ਦੇਖੇ, ਮੈਂ ਉਹਨਾਂ ਨੂੰ ਮਿੱਟੀ ਪਾ ਕੇ ਪੂਰਿਆ। ਇਸੇ ਦੌਰਾਨ ਹੀ ਪਿੰਡ ਦੇ ਵਿੱਚ ਸਾਡੇ ਡੇਂਗੂ ਦਾ ਕਹਿਰ ਵਾਪਰਿਆ ਹੋਇਆ ਸੀ, ਮੈਂ ਫੋਗਿੰਗ ਸਪਰੇਅ ਕਰਵਾ ਕੇ ਉਸ ਨੂੰ ਦੂਰ ਕੀਤਾ। ਇਹਦੇ ਨਾਲ ਜਿਹੜਾ ਵੀ ਕੰਮ ਮੈਨੂੰ ਨਜ਼ਰ ਆਉਣਾ, ਮੈਂ ਉਹਨੂੰ ਉਸੇ ਟਾਈਮ ਕਰ ਦੇਣਾ।
ਗੁਰਪ੍ਰੀਤ ਜੀ, ਹੋਰ ਇਹੋ ਜਿਹੇ ਕਿਹੜੇ ਕੰਮ ਹੈ ਜਿਹੜੇ ਲੋਕਾਂ ਨੇ ਤੁਹਾਨੂੰ Sarpanch ਚੁਣ ਲਿਆ? ਮਹਾਰਾਜ, ਇਹਦੇ ਬਾਰੇ ਜ਼ਰੂਰ ਸਾਨੂੰ ਚਾਨਣਾ ਪਾਓ।
ਕੰਮਾਂ ਦੀ ਤਾਂ ਅਨੇਕਾਂ ਲੜੀ ਹੈ, ਜਿਸ ਦੇ ਦੌਰਾਨ ਮੈਂ ਆਪਣੇ ਪ੍ਰਾਇਮਰੀ ਸਕੂਲ ਸਾਡੇ ਜਿੱਥੇ ਗਰੀਬ ਬੱਚੇ ਪੜ੍ਹਦੇ ਆ, ਉਹਨਾਂ ਲਈ ਮੈਂ ਝੂਲੇ ਸੇਵਾ ਕਰਾਏ। ਸਾਡੇ ਬਾਬਾ ਜੀਵਨ ਸਿੰਘ ਦਾ ਪਿੰਡ 'ਚ ਗੁਰਦੁਆਰਾ, ਇੱਕ ਮੈਂ ਆਪਣੇ ਸੱਜਣ ਦੇ ਸਹਿਯੋਗ ਨਾਲ ਉੱਥੇ ਸ਼ੈੱਡ ਪਾਇਆ।
ਹੋਰ ਵੀ ਜਿੱਥੇ ਮੈਨੂੰ ਕੋਈ ਕੰਮ ਦਿਸਣਾ, ਮੈਂ ਤਨਦੇਹੀ ਨਾਲ ਨਿਭਾਉਣਾ, ਲੋਕਾਂ ਦੇ ਦੁੱਖ ਦੇ ਸੁੱਖ ਦੇ ਜਾਣਾ। ਜੇ ਕਿਸੇ ਦੇ ਘਰੇ ਮੰਨ ਕੇ ਚਲੋ ਕੋਈ ਡੈਥ ਹੋ ਗਈ ਹੈ, ਤਾਂ ਉੱਥੇ ਜੋ ਵੀ ਮਤਲਬ ਮੈਂ ਆਪਣੀ ਨਿੱਜੀ ਕਮਾਈ 'ਚੋਂ ਜੋ ਸਹਿਯੋਗ ਹੋਣਾ ਮੈਂ ਦੇਣਾ। ਇਸ ਦੌਰਾਨ ਜੇ ਕਿਸੇ ਗਰੀਬ ਪਰਿਵਾਰ ਦੀ ਕਿਸੇ ਲੜਕੀ ਦਾ ਵਿਆਹ, ਉਹਦੇ ਵਿੱਚ ਵੀ ਮੈਂ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਹਿੱਸਾ ਪਾਉਣਾ। ਇਹ ਚੀਜ਼ ਮੈਨੂੰ ਮੇਰੇ ਪਿਛੋਕੜ 'ਚੋਂ ਮਿਲੀ ਹੈ, ਕਿਉਂਕਿ ਮੇਰੇ ਫਾਦਰ ਸਰਦਾਰ ਗੁਰਟੇਕ ਸਿੰਘ ਬਰਾੜ ਇੱਕ ਕਿਰਤੀ ਕਿਸਾਨ ਸਨ। ਉਹਨਾਂ ਨੇ ਆਪਣੀ ਉਹ ਸਮੇਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ, ਗਰੀਬ ਕੁੜੀਆਂ ਦੇ ਵਿਆਹ ਕਰਨੇ, ਜਿਨ੍ਹਾਂ ਨੂੰ ਦੁੱਖ ਤਕਲੀਫ ਹੋਣੀ ਉਹਨਾਂ ਦਾ ਸਾਥ ਦੇਣਾ। ਇਹ ਚੀਜ਼ਾਂ ਮੈਨੂੰ ਪਿਛੋਕੜ ਮੇਰੇ ਵਿਰਸੇ 'ਚੋਂ ਮਿਲੀਆਂ। ਇਸੇ ਦੌਰਾਨ ਹੀ ਪਿੰਡ ਦੇ ਵਿੱਚ ਮੈਂ ਬਹੁਤ ਜ਼ਿਆਦਾ ਵਿਚਰਨਾ ਸ਼ੁਰੂ ਕਰ ਦਿੱਤਾ।
ਗੁਰਪ੍ਰੀਤ ਜੀ, ਹੁਣ ਤੁਹਾਡਾ ਜਿਹੜਾ ਹਰ ਰੋਜ਼ ਦਾ ਕੰਮਾਂ ਕਾਰਾਂ ਦਾ ਸ਼ਡਿਊਲ ਕੀ ਹੈ?
ਸ਼ਡਿਊਲ ਮੇਰਾ ਇਸ ਤਰ੍ਹਾਂ ਹੈ, ਮੈਨੂੰ ਆਪਣੇ ਦਾਦਾ ਜੀ ਕੌਰ ਸਿੰਘ ਬਰਾੜ, ਜੋ ਪੰਜਾਬ ਪੁਲਿਸ 'ਚੋਂ ਰਿਟਾਇਰ ਹੈ, ਉਹਨਾਂ ਦਾ ਥਾਪੜਾ ਰੱਬੀ ਦਾਤ ਵਰਗਾ ਲੱਗਦਾ। ਮੈਂ ਹਰ ਰੋਜ਼ ਸਵੇਰੇ ਉੱਠਦਾ 4:15 ਵਜੇ, ਉਹਨਾਂ ਦੇ ਪੈਰੀ ਹੱਥ ਲਾ ਕੇ ਸਵੇਰੇ ਰਨਿੰਗ ਕਰਨ ਜਾਂਦਾ। 10 ਤੋਂ 12 ਕਿਲੋਮੀਟਰ ਮੈਂ ਭੱਜ ਕੇ ਆਉਣਾ, ਜਿਸ ਦੇ ਵਿੱਚ ਮੇਰੇ ਪਿੰਡ ਦੇ ਕੁਝ ਮੁੰਡੇ ਹੁੰਦੇ ਆ, ਜਿਨ੍ਹਾਂ ਨੂੰ ਮੈਂ ਉਹਨਾਂ ਨੂੰ ਉਹਨਾਂ ਦੀਆਂ ਮੰਜ਼ਿਲਾਂ 'ਤੇ ਕਾਫੀ ਨੌਕਰੀਆਂ 'ਤੇ ਦੇਖਣਾ ਚਾਹੁੰਦਾ, ਉਹਨਾਂ ਦੇ ਨਾਲ ਭੱਜਣ ਜਾਂਦਾ। ਉਸ ਤੋਂ ਬਾਅਦ ਮੈਂ ਐਕਸਰਸਾਈਜ਼ ਕਰਕੇ ਆਪਣੇ ਘਰ ਆਉਣਾ, ਘਰੇ ਆ ਕੇ ਇਸ਼ਨਾਨ ਕਰਕੇ ਮੈਂ ਗੁਰਦੁਆਰਾ ਸਾਹਿਬ ਜਾਂਦਾ। ਉਸ ਦੇ ਦੌਰਾਨ ਫਿਰ ਮੈਂ ਘਰ ਪਰਤਦਾ ਪਰਤਦਾ ਲੋਕਾਂ ਦੇ ਕੰਮਾਂ ਦੇ ਵਿੱਚ ਕਈ ਵਾਰ ਤਾਂ ਮੈਂ 8-9 ਵਜੇ ਘਰੇ ਆ ਜਾਂਦਾ ਅਤੇ ਕਈ ਵਾਰੀ ਰਾਤ ਦੇ 10 ਵੀ ਵੱਜ ਜਾਂਦੇ ਆ।
ਗੁਰਪ੍ਰੀਤ ਜੀ, ਤੁਹਾਨੂੰ ਬਹੁਤ ਸਾਰੇ ਮਾਣ ਸਨਮਾਨ ਜਿਹੜੇ ਸਾਨੂੰ ਦੇਖਣ ਨੂੰ ਮਿਲਦਾ, ਤੁਹਾਨੂੰ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਏਰੀਏ ਦੇ ਵਿੱਚ ਤੁਹਾਨੂੰ ਮਾਣ ਸਨਮਾਨ ਦਿੱਤੇ ਜਾਂਦੇ ਆ, ਤੁਹਾਡਾ ਨਾਮ ਪ੍ਰਮੁੱਖਤਾ ਦੇ ਨਾਲ ਲਿਆ ਜਾਂਦਾ, ਸੁਣਨ ਨੂੰ ਮਿਲਦਾ। ਇਹ ਸਾਰਾ ਸਮਾਜ ਸੇਵੀ ਕਰਕੇ ਆ ਜਾਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਜਿਹੜਾ ਤੁਹਾਨੂੰ ਪਿੰਡ ਦਾ Sarpanch ਤੁਹਾਨੂੰ ਚੁਣਿਆ ਲੋਕਾਂ ਨੇ?
ਮੈਨੂੰ ਕੰਮ ਕਰਨ ਦਾ ਤਾਂ ਸ਼ੌਂਕ ਬਚਪਨ ਤੋਂ ਹੀ, ਆਰਮੀ ਦੇ ਦੌਰਾਨ ਵੀ ਅਤੇ ਪਿੰਡ ਪਰਤਣ 'ਤੇ ਵੀ। ਪਰ ਇਹ ਰਾਈਟ ਹੈ ਕਿ ਮੈਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ, ਜਿਸ ਦੇ ਵਿੱਚ ਮੇਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਪਰ ਇਕੱਲੀ ਪਾਰਟੀ ਨਹੀਂ, ਮੈਂ ਇਸ ਤੋਂ ਉੱਪਰ ਉੱਠ ਕੇ ਵੀ ਆਪਣੇ ਹਾਣ ਪ੍ਰਵਾਨ ਤੋਂ, ਆਪਣੇ ਪਿਓ ਦਾਦੇ ਦੀਆਂ ਸਾਂਝਾਂ ਤੋਂ, ਆਪਣੇ ਵੱਡੇ ਭਰਾ ਦੇ ਦੋਸਤਾਂ ਤੋਂ ਮੈਨੂੰ ਇੰਨਾ ਸਤਿਕਾਰ ਮਿਲਿਆ ਕਿ ਇਹਦੀ ਦੇਣ ਮੈਂ ਕਦੇ ਨਹੀਂ ਦੇ ਸਕਦਾ, ਕਿਉਂਕਿ ਇੱਕ ਨਿਮਾਣੇ ਜਿਹੇ ਬੰਦੇ ਨੂੰ ਇੰਨਾ ਮਾਣ ਮਿਲਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਔਰ ਉਸ ਤੋਂ ਵੀ ਵੱਡੀ ਗੱਲ ਕਿ ਸਾਡੇ ਪਿੰਡ Khokhar ਦੀ ਸਹਿਮਤੀ ਇੱਕ Sarpanch ਅਤੇ 9 ਮੈਂਬਰ ਦੀ ਪਹਿਲੀ ਵਾਰ ਹੋਣਾ ਬਹੁਤ ਵੱਡੀ ਗੱਲ ਹੈ। ਅਤੇ ਦੂਜੀ ਗੱਲ ਇਹ ਵੀ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਪਹਿਲੀ ਸਹਿਮਤੀ ਮੇਰੇ 'ਤੇ ਆ ਜਾਣੀ ਬਸ ਇੱਕ ਰੱਬੀ ਦਾਤ ਵਰਗੀ ਲੱਗਦੀ ਹੈ।
ਜੇ ਤੁਹਾਡੇ ਮਾਣ ਸਨਮਾਨ ਬਾਰੇ ਗੱਲ ਕਰੀਏ ਤਾਂ ਹੁਣ ਤੱਕ ਤੁਹਾਨੂੰ ਮਾਣ ਸਨਮਾਨ ਕਿੱਦਾਂ ਦੇ ਤੇ ਕਿੱਥੇ ਕਿੱਥੇ ਮਿਲ ਚੁੱਕੇ ਆ?
ਪਹਿਲਾ ਮਾਣ ਸਨਮਾਨ ਤਾਂ ਮੇਰੀ ਰੂਹ ਨੂੰ ਮਿਲਿਆ ਕਿ ਮੈਂ ਆਰਮੀ 'ਚ ਜਾਣਾ ਚਾਹੁੰਦਾ ਸੀ ਔਰ ਮੈਨੂੰ ਆਰਮੀ ਮਿਲੀ। ਦੂਜਾ ਮਾਣ ਸਨਮਾਨ, ਜਦੋਂ ਮੈਂ ਆਰਮੀ ਅਟੈਂਡ ਕੀਤੀ ਤਾਂ ਮੈਂ ਉੱਥੇ ਰਨਿੰਗ ਦੇ ਵਿੱਚ ਅਵੱਲ ਆਇਆ। ਇਸ ਤਰ੍ਹਾਂ ਜਿਹੜੀ ਵੀ ਗੇਮ ਦੇ ਵਿੱਚ ਮੈਨੂੰ ਪਾਇਆ ਗਿਆ, ਉੱਥੇ ਮੈਨੂੰ ਅਵੱਲ ਆਉਣ ਦਾ ਮਾਣ ਪ੍ਰਾਪਤ ਹੋਇਆ। ਔਰ ਸਭ ਤੋਂ ਵੱਡੀ ਗੱਲ ਕਿ ਫੌਜ ਨੌਕਰੀ ਦੇ ਦੌਰਾਨ ਇੱਕ ਦੁਰਜੇ ਕਿਤਾਬ ਦੇ ਵਿੱਚ ਛਪਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੇਰੇ ਕੰਮਾਂ ਨੂੰ ਮੇਰੇ ਕਰਨਲ ਆਵਾਸ ਅਵਸਥੀ ਨੇ ਦੇਖਿਆ। ਮੈਂ ਅਨੇਕਾਂ ਕੰਮਾਂ ਦੀ ਲੜੀ ਨੂੰ ਪਾਰ ਕੀਤਾ ਅਤੇ ਉਹਨੂੰ ਬਾਖੂਬੀ ਨਿਭਾਇਆ। 2013 ਦੇ ਵਿੱਚ ਮੈਨੂੰ ਜਨਰਲ ਜੋਰਾਵਰ ਸਿੰਘ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
ਦੂਜੀ ਇਸ ਤੋਂ ਹੋਰ ਵੱਡੀ ਗੱਲ ਇਹ ਹੈ ਕਿ ਜਨਰਲ ਜ਼ੋਰਾਵਰ ਸਿੰਘ ਸਾਡੇ ਸਿੱਖ ਇਤਿਹਾਸ ਦੇ ਪਹਿਲੇ ਜਰਨੈਲ ਹਨ। ਉਸ ਪਲਟਨ ਦੇ ਵਿੱਚ 10 ਜੈਕ ਦੇ ਵਿੱਚ ਮੈਨੂੰ ਨੌਕਰੀ ਕਰਨ ਦਾ ਮੌਕਾ ਮਿਲਿਆ। ਉਸ ਤੋਂ ਉਪਰੰਤ ਜਦੋਂ ਮੈਂ ਪਿੰਡ ਪੈਨਸ਼ਨ ਆਉਣ ਤੋਂ ਬਾਅਦ ਆਇਆ ਤਾਂ ਪਿੰਡ Khokhar ਨੇ ਮੇਰੇ ਕੰਮਾਂ ਨੂੰ ਦੇਖਦੇ ਹੋਏ, ਮੇਰੇ ਪਰਿਵਾਰ ਦੀ ਕਮਾਈ ਨੂੰ ਦੇਖਦੇ ਹੋਏ, ਮੇਰੇ ਵਰਕਰਾਂ ਦੇ ਸਹਿਯੋਗ ਨੂੰ ਦੇਖਦੇ ਹੋਏ ਮੈਨੂੰ ਸਰਪੰਚੀ, ਜੋ ਕਿ ਬੜੇ ਮਾਣ ਸਨਮਾਨ ਦੇ ਨਾਲ ਸਰਬਸੰਮਤੀ ਨਾਲ ਦਿੱਤੀ ਗਈ। ਇਸ ਦੇ ਵਿੱਚ ਮੈਨੂੰ 9 ਮੈਂਬਰ ਵੀ ਮੇਰੇ ਸਰਬਸੰਮਤੀ ਨਾਲ ਮਿਲੇ। ਉਸ ਤੋਂ ਵੱਡੀ ਗੱਲ ਕਿ ਇਸੇ ਤਰ੍ਹਾਂ ਅਨੇਕਾਂ ਪਿੰਡਾਂ ਵਿੱਚ ਮੈਂ ਕੰਮ ਕੀਤਾ, ਵਰਕ ਕੀਤਾ। ਮੇਰੇ ਵਰਕ ਨੂੰ ਦੇਖਦਿਆਂ ਹੋਇਆਂ ਡੀਸੀ ਸਾਹਿਬ ਨੇ ਮੈਨੂੰ ਰਿਕਮੈਂਡ ਕੀਤਾ 26 ਜਨਵਰੀ 'ਤੇ। 26 ਜਨਵਰੀ 'ਤੇ ਮੰਤਰੀ ਭਾਰਤ ਭੂਸ਼ਣ ਸਾਹਿਬ ਨੇ ਮੈਨੂੰ ਸਮਾਜ ਸੇਵੀ ਸਰਟੀਫਿਕੇਟ ਨਾਲ ਨਵਾਜਿਆ। ਇਸ ਤਰ੍ਹਾਂ ਮੈਂ ਮੇਲਿਆਂ ਦੇ ਸ਼ਿੰਗਾਰ ਬਣਨ ਲੱਗਿਆ, ਟੂਰਨਾਮੈਂਟਾਂ 'ਤੇ ਜਾਣ ਲੱਗਿਆ, ਮੈਨੂੰ ਉੱਥੋਂ ਬੁਲਾਵਾ ਆਉਣ ਲੱਗਿਆ। ਜਿਸ ਤਰ੍ਹਾਂ ਚੌਕ ਸਰਕਾਰੀ ਦੇ ਵਿੱਚ ਮੈਨੂੰ ਰਿਬਨ ਕੱਟਣ ਦੀ ਭੂਮਿਕਾ ਮਿਲੀ। ਇਸ ਦੇ ਦੌਰਾਨ ਹੀ ਸਾਡੇ ਸਾਹਿਤ ਸਭਾ Sri Mukatsar Sahib ਦੇ ਵਿੱਚ ਮੈਨੂੰ ਮੁੱਖ ਮਹਿਮਾਨ ਦੇ ਤੌਰ 'ਤੇ ਨਵਾਜਿਆ ਗਿਆ। ਇਸੇ ਦੌਰਾਨ ਹੀ ਘੁੱਦੂ ਵਾਲਾ ਪਿੰਡ ਵਿੱਚ ਵੀ ਮੈਨੂੰ ਵਿਸ਼ੇਸ਼ ਸਨਮਾਨ ਦਿੱਤਾ ਗਿਆ। ਇਸੇ ਤਰ੍ਹਾਂ ਅਨੇਕ ਟੂਰਨਾਮੈਂਟ ਵੀ ਮੈਨੂੰ ਵਿਸ਼ੇਸ਼ ਸਨਮਾਨ ਮਿਲੇ। ਸਨਮਾਨਾਂ ਦੀ ਲੜੀ ਮੈਂ ਆਪਣੇ ਪਰਿਵਾਰ ਦੇ ਬਲੱਡ ਤੇ ਆਪਣੀ ਸਰੜ ਘਾਲਣਾ ਤਨਦੇਹੀ ਨਾਲ ਨੂੰ ਦਿੰਦਾ।
ਦਰਸ਼ਕੋ, ਇਹ ਸਨ ਉੱਘੇ ਸਮਾਜ ਸੇਵੀ Gurpreet Singh Fauji, ਜਿਨ੍ਹਾਂ ਨੂੰ ਤੁਹਾਨੂੰ ਮਿਲਾਉਣ ਦਾ ਸਾਡਾ ਇੱਕੋ ਹੀ ਮਕਸਦ ਸੀ ਵੀ ਜਿਵੇਂ ਇਹ ਸਮਾਜ ਸੇਵਾ ਦੇ ਕੰਮ ਕਰਦੇ ਨੇ, ਗਰੀਬਾਂ ਦੇ ਦੁਖੀਆਂ ਦੇ ਕੰਮ ਆਉਂਦੇ ਨੇ, ਇਦਾਂ ਹੀ ਆਪਾਂ ਸਾਰੇ ਰਲ ਮਿਲ ਕੇ ਜਿਹੜੀ ਪੰਜਾਬ ਦੀ ਗੱਡੀ ਲੀਹੋਂ ਲਹਿ ਚੁੱਕੀ ਆ, ਇਹਨੂੰ ਲੀਹ ਤੇ ਲਿਆਂਦਾ ਜਾਵੇ। ਇਦਾਂ ਦੇ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਅੱਗੇ ਤੋਂ ਵੀ ਕਰਾਉਂਦੇ ਰਵਾਂਗੇ। ਫਰੀਦਕੋਟ ਤੋਂ Karam Sandhu ਦੇ ਨਾਲ Ravi Sangrahoor.